ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਦਾ ਸਵਾਗਤ ਹੈ Dhillon dairyfarm channel ਤੇ। ਲਓ ਜੀ, ਆਪਾਂ ਅੱਜ ਅਚਾਰ ਪਾ ਰਹੇ ਹਾਂ, ਪਹਿਲਾ ਦਿਨ ਰਾਹ ਬਣਾ ਰਹੇ ਹਾਂ। ਕੁਛ ਆਪਾਂ ਪਹਿਲਾਂ ਹੱਥਾਂ ਨਾਲ ਵੱਢ ਲਏ ਸੀ, ਦੋ ਦੋ ਗੇੜੇ ਮਸ਼ੀਨ ਦੇ ਮਗਰ ਟਰਾਲੀ ਪਾ ਕੇ ਲਾਵਾਂਗੇ, ਉਸ ਤੋਂ ਬਾਅਦ ਟਰੈਕਟਰ ਨਾਲ ਤੁਰ ਪਏਗਾ। ਲਓ ਜੀ, ਸਾਡੇ ਮੁੰਡੇ ਬੜੇ ਮਿਹਨਤੀ, ਬੜਾ ਸ਼ੌਂਕ ਇਹਨਾਂ ਨੂੰ। ਇਹ ਵੈਰਾਈਟੀ ਹੈ ਜੀ ਕ੍ਰਿਸਟਲ ਦੀ ਨੜਿਨਵੇਂ ਨੜਿਨਵੇਂ, ਜੋ ਕਿ ਅੱਜ ਪੈਂਹਠ ਛਿਆਹਠ ਦਿਨਾਂ ਦੀ ਹੋ ਚੁੱਕੀ ਹੈ। ਬਹੁਤ ਵਧੀਆ ਕੁਆਲਿਟੀ ਦੀ ਮੱਕੀ ਹੈ। ਲਓ ਜੀ, ਮਸ਼ੀਨ ਦੀ ਕਟਾਈ ਚੈੱਕ ਕਰੋ, ਬਿਲਕੁਲ ਸਾਫ਼। ਦੇਖੋ, ਬਹੁਤ ਵਧੀਆ ਕਟਾਈ ਕਰਦੀ ਮਸ਼ੀਨ ਜੀ ਆਪਣੀ। ਸੋਲਾਂ ਮਾਡਲ ਮਸ਼ੀਨ ਆ, ਚੌਥਾ ਸੀਜ਼ਨ ਆ, ਆਪਾਂ ਸੈਕਿੰਡ ਹੈਂਡ ਲਈ ਸੀ। ਬਹੁਤ ਵਧੀਆ ਚੱਲਦੀ ਹੈ ਜੀ।
ਮਸ਼ੀਨ ਲੱਗੀ ਚੱਲਣ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ। ਰਾਤ ਰਾਹ ਬਣਾ ਲਿਆ ਸੀ ਆਪਾਂ, ਤਾਂ ਕਰਕੇ ਦੋ ਔੜੇ ਇਧਰੋਂ ਦੋ ਇਧਰੋਂ ਵੱਢੇ ਸੀ, ਜਿਹੜੀ ਟਰਾਲੀ ਨਾਲ ਤੁਰ ਪਏ। ਹੁਣ ਐ ਚਾਲ ਬਣ ਗਈ ਸੀ ਰਾਤ, ਹੁਣ ਆਉਂਦੇ ਆ ਮਸ਼ੀਨ ਲਾ ਕੇ। ਆ ਦੋ ਤੇ ਦੋ ਆ, ਚਾਰ ਔੜੇ ਪਹਿਲੋਂ ਵੱਢ ਲਈ ਦੇ ਹੱਥਾਂ ਨਾਲ, ਤੇ ਫਿਰ ਵਿੱਚ ਟਰੈਕਟਰ ਤੋਰ ਕੇ ਤੇ ਦੋ ਇਧਰੋਂ ਤੇ ਦੋ ਇਧਰੋਂ ਵੱਢੇ ਗਏ। ਸੌਖਾ ਹੋ ਜਾਂਦਾ ਕੰਮ, ਛੇਤੀ ਤੁਰ ਪੈਂਦਾ ਫਿਰ। ਠੀਕ ਹੈ, ਹਾਂਜੀ। ਬਹੁਤ ਲਾਂਗਾ ਮੱਕੀ ਦਾ। ਚਾਰਾਂ ਪੰਜਾਂ ਗੇੜਿਆਂ 'ਚ ਟਰਾਲੀ ਬਿਨਾਂ ਡਾਲੇ ਤੋਂ ਵੀ ਫੁੱਲ ਹੋ ਜਾਂਦੀ। ਟਰੈਕਟਰ ਵੀ ਆਪਣਾ ਸਾਹਣ ਹੀ ਹੈ, ਬੜੇ ਕੰਮ ਲਏ ਇਹਦੇ ਨੇ। ਲਓ ਜੀ।
ਜੀ ਟਰਾਲੀ ਵੀ ਆ ਗਈ। ਬਾਈ ਜੀ ਨੂੰ ਪੁੱਛਦੇ ਆ ਗੱਲਬਾਤ ਕੀ ਹੈ ਮੱਕੀ ਦੀ। ਹੈ ਤਾਂ ਆਪਣਾ ਬੇਲੀ ਸੱਜਣ ਹੀ, ਆਪਣੇ ਨਾਲ ਮਸ਼ੀਨ ਤੇ ਚਾਚੇ ਨਾਲ ਹੁੰਦਾ, ਚਲਾ ਵੀ ਲੈਂਦਾ, ਹੈਲਪਰ ਜੋ ਸਮਝ ਲਓ ਮਰਜੀ। ਮੁੰਡਾ ਪੂਰਾ ਟ੍ਰੇਨਡ ਹੈ, ਜੇਸੀਬੀ ਮਸ਼ੀਨਾਂ, ਟਰੈਕਟਰ ਸਾਰਾ ਕੁਝ ਹੀ ਚਲਾ ਲੈਂਦਾ, ਆਲ ਰਾਊਂਡਰ ਹੀ ਆ। ਨਾਮ ਹੈਗਾ ਬਲਦੇਵ ਸਿੰਘ। ਕਰਾਉਣੇ ਗੱਲਬਾਤ। ਹਾਂਜੀ ਡਰਾਈਵਰ ਸਾਹਿਬ, ਮਾਮਾ ਜੀ ਕੀ ਹਾਲ ਚਾਲ? ਠੀਕ ਠਾਕ?
ਮੁੰਡਾ ਮਾਸੀ ਦਾ।
ਆ ਮੁੰਡਾ ਮਾਸੀ ਦਾ। ਬਾਈ ਜੀ ਪਹੁੰਚ ਗਏ ਆਪਦੀ ਟਰਾਲੀ ਲੈ ਕੇ।
ਅੱਜ ਦਾ ਪਿਆ।
ਅੱਜ ਦਾ ਵਲੌਗ। ਆਪਾਂ ਆਪਣੀ ਮੱਕੀ ਕਿਦਣ ਵੱਢੀ ਸੀ ਭਲਾ? ਪਰਸੋਂ? ਪਰਸੋਂ ਵੱਢੀ। ਕੱਲ ਬਾਊ ਨੇ ਆਇਆ ਰਾਤੀ, ਆਂਦਾ ਮੈਂ ਉਧਰ ਮੱਕੀ ਵੱਢ ਕੇ ਇੱਕ ਵਜੇ ਸੁੱਤਾ ਨੱਪ ਕੇ, ਸਵੇਰ ਦੇ ਆਂਦਾ ਗੱਲ ਨਹੀਂ ਲਿਆਉਣੀ।
ਗਾਂ ਕੰਨਾਂ ਨੂੰ ਹੱਥ ਲਾਉਣੇ ਆ ਆਪਾਂ ਨੀ।
ਨਹੀਂ ਯਾਰ, ਦੋ ਦਿਨਾਂ ਦੀ ਖੇਚਲ ਭਾਵੇਂ ਐ, ਸਾਰਾ ਸਾਲ ਸੌਖਾ ਲੰਘਦਾ ਫਿਰ। ਨਾਲੇ ਰਿਸ਼ਤੇਦਾਰ ਨੀ ਨਾਰਾਜ਼ ਹੁੰਦੇ ਵੀ ਸਾਡੇ ਕੋਲ ਆਉਂਦੇ ਨਹੀਂ। ਕਿਉਂ?
ਗੱਲ ਸਹੀ ਗੱਲ ਆਉਣਾ ਕਾਹਨੂੰ ਆ, ਜਦੋਂ ਮੱਕੀ ਦਾ ਸਿਆਪਾ ਪਾ ਕੇ ਆਉਣਾ ਕਾਹਨੂੰ।
ਵਲੌਗ ਪਾ ਦਈਏ ਫਿਰ, ਬਣਾ ਦਈਏ।
ਹੋਰ।
ਬਾਈ ਜੀ ਲਿਆਏ ਜੌਂਡੀਅਰ ਆਪਦਾ। ਆ ਕੀ ਨਾਂ ਟਰੈਕਟਰ ਦਾ? ਸੱਤ ਸੌ ਚੌਵੀ ਸਵਰਾਜ। ਹੁਲੀਆ ਹੀ ਬਦਲਿਆ ਪਿਆ ਮੁੰਡਿਆਂ ਨੇ ਵੇ। ਲੱਗਦਾ ਉਹ ਕੰਪਨੀ ਵਾਲਿਆਂ ਨੂੰ ਪਤਾ ਲੱਗ ਗਿਆ ਨਾ, ਉਹਨਾਂ ਟਰੈਕਟਰ ਪੁੱਠਾ ਲੈ ਜਾਣਾ। ਡਰਾਈਵਰ ਹੀ ਬੜੀ ਮੁੰਡੇ ਦੀ, ਅੱਖ ਮੀਚ ਕੇ ਟਰਾਲੀ ਬੈਕ ਲਾ ਦੂ। ਬਾਈ ਜੀ ਪਹੁੰਚੇ ਆਪਣੇ ਠੇਕੇਦਾਰ ਸਾਹਿਬ। ਉਹਦੇ ਚ ਆਹ ਹੀ ਗੇੜਾ ਪੈਣਾ ਤੇ ਉਹ ਫਿਰ ਚੱਲ ਜੂਗੀ ਘਰੇ ਲਾਉਣ। ਇਹ ਫਿਰ ਆਪਾਂ ਉੱਤੋਂ ਦੀ ਦੂਜੇ ਪਾਸੇ ਲੈ ਆਉਣੇ ਆ ਨਾ, ਦੂਜਾ ਗੇੜਾ ਪੈ ਜੂਗਾ ਇਹਦੇ ਚ। ਉਹ ਜਾਂਦੀ ਘਰੇ, ਜਾਨੇ ਨਾਲ। ਭਰ ਗਈ ਟਰਾਲੀ, ਚੱਲੇ ਘਰੇ। ਟੋਏ 'ਚ ਲਾ ਕੇ ਆਉਣੇ ਇਹਨੂੰ ਤੇ ਉਹਨੇ ਨੂੰ ਦੂਜੀ ਟਰਾਲੀ ਲੱਗ ਗਈ ਤੇ ਇਹਨਾਂ ਦੇ ਭਰਦਿਆਂ ਨੂੰ ਬਾਲੀ ਮੇਰੇ ਆ ਜਾਣਾ ਆਪਾਂ। ਚਲੋ ਅੱਛਾ, ਮੈਂ ਕਿਹਾ ਵੀ ਚੱਲ ਵਿਹਲੇ ਬੈਠੇ ਆ ਤੇ ਪ੍ਰਮੋਸ਼ਨ ਕਰ ਦਈਏ। ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਹੈਗਾ Dhillonbrother dairyfarm ਦੇ ਨਾਂ ਤੇ, ਤੇ ਉਸੇ ਨਾਂ ਤੇ ਆਪਣਾ ਫੇਸਬੁੱਕ ਤੇ ਵੀ ਆ, ਤੇ YouTube ਤੇ ਤਾਂ ਚਲੋ ਹੈਗਾ ਹੀ ਹੈਗਾ। ਉਹ YouTube ਤੇ ਆਪਾਂ ਨਵਾਂ ਨਵਾਂ ਬਣਾਇਆ, ਇੰਸਟਾਗ੍ਰਾਮ ਤੇ ਇਹਦਾ ਜਨਵਰੀ ਪਤਾ ਨਹੀਂ ਫਰਵਰੀ ਦੇ ਲਾਸਟ ਤੇ ਬਣਾਇਆ ਸੀ, ਤੇ ਉੱਥੇ ਪਝੱਤਰ ਕੁ ਪੋਸਟਾਂ ਹੋ ਗਈਆਂ ਆਪਣੀਆਂ। ਤੇ ਜਾਓ ਜਰੂਰ ਵੇਖੋ, ਉੱਥੇ ਵੀ ਬਹੁਤ ਕੁਝ ਪਾਈਦਾ ਆਪਾਂ। YouTube ਤੇ ਤਾਂ ਹੁਣ ਮੈਂ ਕਿਹਾ ਚਲੋ ਸਾਰੇ ਪਾਉਂਦੇ, ਆਪਾਂ ਵੀ ਪਾ ਕੇ ਵੇਖ ਲਈਏ। ਤੇ ਪਹਿਲਾ ਵਲੋਗ ਬਣਾਉਣ ਲੱਗਾ ਮੈਂ, ਜੇ ਕੋਈ ਮਾੜਾ ਚੰਗਾ ਉੱਤੇ ਥੱਲੇ ਬੋਲਿਆ ਜਾਵੇ ਤੇ ਮਾਫ ਕਰਿਓ। ਤਰਪਾਲ ਆਪਾਂ ਪਾਤੀ ਹੁਣ ਅੱਜ ਸਵੇਰੇ, ਰਾਤੀ ਨਹੀਂ ਪਾਈ ਸੀ। ਰਾਤੀ ਹਵਾ ਨਹੀਂ ਸੀ ਵਗਦੀ, ਡਰ ਸੀ ਕਿਤੇ ਮੀਂਹ ਮੂੰਹ ਨਾ ਆ ਜਾਏ, ਹਨੇਰੀ ਨਾ ਆ ਜਾਏ, ਤੇ ਆ ਗਈ ਤੇ ਸਾਰੀ ਪਾਟ ਜਾਣੀ, ਕੰਮ ਹੋ ਜੂ ਖਰਾਬ। ਪੈਸੇ ਵਾਹਵਾ ਲੱਗੇ ਇਹਦੇ ਤੇ। ਦੋ ਟਰਾਲੀਆਂ ਆਪਾਂ ਭਰੀਆਂ ਸੀ ਰਾਤ, ਤੇ ਉਹ ਵੀ ਕਰਤੀਆਂ ਸਾਈਡਾਂ ਨੂੰ ਮਾੜੀਆਂ ਮਾੜੀਆਂ, ਰਾਤ ਉਹੀ ਛੱਡਤੀਆਂ ਸੀ। ਟਰਾਲੀ ਆਉਂਦੀ ਪਈ ਬੈ। ਐਤਕੀ ਟੋਆ ਵੀ ਆਪਾਂ ਕੀਤਾ ਥੋੜਾ ਜਿਹਾ ਨੀਵਾਂ, ਮੰਨ ਲਓ ਅੱਧਾ ਪੌਣਾ ਪੌਣਾ ਕੁ ਫੁੱਟ ਫੁੱਟ ਕੀ ਲਾ ਲਓ ਕੀਤਾ ਡੂੰਘਾ। ਉਹ ਵੀ ਆਪਾਂ ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ, ਦੇਖ ਸਕਦੇ ਹੋ। ਮੈਂ ਛੋਟੇ ਭਾਜੀ ਇਹ ਅੱਜ ਵੇਰ ਗਿਆ ਸਕੂਲ ਤੋਂ। ਅੱਜ ਤਿੰਨ ਤਰੀਕ ਹੋ ਗਈ, ਚਾਰ ਹੋ ਗਈ, ਚਾਰ ਹੋ ਗਈ, ਇੱਕ ਤਰੀਕ ਤੇ ਸਕੂਲ ਲੱਗੇ।
ਚਾਰ।
ਪਹਿਲਾਂ ਵਾਂਢੇ ਗਿਆ ਰਿਹਾ, ਕੱਲ ਆਇਆ ਸ਼ਾਮ ਨੂੰ ਤੇ ਆਂਦਾ ਮੈਂ ਸਵੇਰੇ ਸਕੂਲ ਨਹੀਂ ਜਾਣਾ। ਮੈਂ ਕਿਹਾ ਕੰਮ ਨਹੀਂ ਸਮਝ ਕਰਾਉਣਾ, ਕਹਿੰਦਾ ਲੋੜ ਹੀ ਨਹੀਂ। ਇਹੋ ਜਿਹੇ ਹਾਲਾਤ ਨੇ ਜਵਾਕਾਂ ਦੇ। ਲੈਂਦੀ ਮੱਕੀ
ਟੈਡ ਫਸਾ ਕੇ ਬੈਠੇ, ਟੈਡ ਫਸਾ ਕੇ ਬੈਠੇ।
ਹੈਂ ਕੌਣ ਆਓ ਜਿਹੜਾ ਇਹ ਅੱਗੇ ਵੀ ਫਸਾਈ ਖਲੋਤੇ ਸੀ ਇੱਕ ਦਿਨ। ਇਹਨਾਂ ਦੀ ਉਹ ਪੈਲੀ ਪੋਲੀ ਨਾ ਥੱਲੇ। ਲਓ ਲੈ ਗਈ ਤੂੜੀ ਲੱਗੇ ਸੀ ਪਾਉਣ ਤੇ ਰਾਤ ਪਾਈ ਏ, ਅੱਧ ਕੁ ਤੀਕਰ ਪਾਈ। ਮਿੱਟੀ ਆਉਂਦੀ ਸੀ ਟਰਾਲੀਆਂ ਨਾਲ ਬੈਗ ਤੇ, ਮੈਂ ਕਿਹਾ ਚੱਲ ਸਾਰੇ ਹੀ ਪਾ ਲਈਏ। ਇੱਕ ਤਾਂ ਥੱਲੋਂ ਫਿਰ ਚਾਰ ਨਾਲ ਜਦੋਂ ਪੁੱਟੀ ਦਾ ਵੀ ਏ ਉਦੋਂ ਮਿੱਟੀ ਨਹੀਂ ਆਉਂਦੀ ਨਾਲ, ਤੇ ਇੱਕ ਪਾਣੀ ਪੂਣੀ ਜਿਵੇਂ ਲਤਾੜ ਕਰਾਂਗੇ, ਮੋਇਸਚਰ ਵਾਹਵਾ ਮੱਕੀ ਦਾ, ਪਾਣੀ ਪੂਣੀ ਜਦੋਂ ਨਿਕਲ ਜੂਗਾ ਫਿਰ ਜਦੋਂ ਲਤਾੜ ਕਰਾਂਗੇ ਥੱਲੇ ਸੌਖਾ ਸਿਮ ਜੂਗਾ। ਤੂੜੀ 'ਚ ਵੀ ਰਹਿ ਗਿਆ ਕੋਈ ਚੱਕਰ ਨਹੀਂ, ਮਿੱਟੀ 'ਚ ਭਾਵੇਂ ਨਾ ਵੀ ਗਿਆ ਤਾਂ ਖਰਾਬ ਨਹੀਂ ਹੁੰਦਾ। ਤੇ ਜੇ ਲਤਾੜ ਨਾ ਹੋਈ, ਪਾਣੀ ਨਾ ਨਿਕਲਿਆ, ਫਿਰ ਇਹਨੂੰ ਪੈ ਜਾਣੀ ਫੰਗਸ, ਉੱਲੀ ਪੈ ਜਾਣੀ ਇਹਨੂੰ, ਤੇ ਪਸ਼ੂਆਂ ਵਾਸਤੇ ਖਰਾਬ ਹੈ, ਨਾਲੇ ਮੱਕੀ ਖਰਾਬ ਹੋਊ। ਮੈਂ ਕਿਹਾ ਚੱਲ ਤੂੜੀ ਪਾ ਹੀ ਲਈਏ। ਲਈ ਆ ਗਈ ਦੂਜੀ ਵੀ ਭਰ ਕੇ। ਬਲਦੇਵ ਸਿੰਘ ਲਾਊ ਬੈਗ। ਉਹ ਐ ਕਰਕੇ ਐ ਬੈਗ ਲੱਗ ਜਾਂਦਾ ਪਤਾ ਡਰਾਈਵਰ ਦਾ, ਲਾ ਜਾਂਦਾ ਆਪੇ ਤੇ। ਬਣੀ ਨਹੀਂ ਗੱਲ। ਅਸੀਂ ਤਾਂ ਇੱਥੇ ਟਰਾਲੀ ਮੋੜਦੇ ਰਹੀਦਾ, ਬੈਗ ਲਾ ਲਈਦੀ। ਇੱਥੇ ਅੱਜ ਪਹਿਲੀ ਵਾਰੀ ਲਾਉਣ ਲੱਗਾ ਟਰਾਲੀ ਬੈਗ, ਲੱਗ ਜਾਂਦਾ ਪਤਾ,
ਆਉਂਦਾ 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 ਆਉਂਦਾ।
ਲੱਗ ਜਾਂਦਾ ਪਤਾ, ਲੱਗ ਜਾਂਦਾ ਪਤਾ।
ਚੱਲ ਚੱਲ, ਲੱਗ ਜਾਂਦਾ ਪਤਾ। ਓਏ ਟਰੈਕਟਰ ਦੇ ਕੀ ਹਾਲਾਤ ਬਣਾਏ। ਓ ਤਰਪਾਲ ਨਾ ਪਾੜ ਦੀ, ਨਾ ਕਰਕੇ ਪਰਾਂ ਕਰ ਲਾ ਪਰਾਂ। ਨਾ ਬੰਦੇ ਦੇ ਦਮ ਤੇ ਨਾ ਟਰੈਕਟਰ 'ਚ। ਲੱਗ ਜਾਂਦਾ ਪਤਾ। ਮੈਂ ਸਿਫਤਾਂ ਬੜੀਆਂ ਕੀਤੀ। ਡਰਾਈਵਰੀ ਦਮ ਤੇ ਆ, ਸਿੱਧੀ ਲਈ ਜਾਂਦਾ ਬੈਗ। ਹੁੰਦੀ ਭੀਲ ਤਾੜ ਐ ਮੱਠਾ ਮੱਠਾ ਚੱਲਣਾ, ਹੌਲੀ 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 ਹੌਲੀ। ਕਿਰਾਇਆ ਪਾ ਲਿਆ ਸੀ, ਪੱਧਰ ਸੌਖੀ ਹੋ ਜਾਂਦੀ। ਕਿਰਾਇਆ ਵੀ ਐ ਪੂਰਾ ਪੂਰਾ ਮਿਲ ਗਿਆ ਮਗਰ। ਚੱਲਦੇ ਬਾਹਰ, ਗੱਡੀ ਆਟੋ ਪਾਇਲਟ ਮੋਡ ਤੇ ਨਵੀਂ ਲਈ ਆਪਾਂ। ਲੈ ਟਰਾਲੀ ਹੋਰ ਆ ਗਈ ਇੱਕ, ਇੱਕ ਲੈ ਗਈ ਹੋਰ, ਤੇ ਨਵੀਂ ਆਈ ਜਾਂਦੀ ਟਰਾਲੀ। ਚੱਲਦੇ ਬਾਹਰ, ਮੈਂ ਮਸ਼ੀਨ ਜੀ ਬਣਾ ਲਈ ਮਾੜੀ ਮਾੜੀ, ਇੱਕ ਥਾਂ ਤੇ ਖਲੋਤੇ ਦੀ। ਦੋਵੇਂ ਬਾਊ ਨਾਲ ਬੈਠੇ।
ਚਾਹ ਪਾਣੀ ਤਾਂ ਕਰ ਲਾ, ਵਲੌਗ ਕੇ ਹੀ ਬਣਾਈ ਜਾਂਦੇ ਆ।
ਕੰਮ ਤਾਂ ਕਰ ਲਓ, ਚਾਹ ਪਾਣੀ ਜੱਗਾ। ਆ ਜਾ,
ਉਹ ਡੀਜ਼ਲ ਪਾਉਣਾ, ਆ ਜਾ ਚੱਲੀਏ।
ਚੱਲ ਆ ਗਿਆ ਮੈਂ, ਚੱਲ ਆ ਗਿਆ। ਕਹਿੰਦੇ ਡੀਜ਼ਲ ਪਾਉਣਾ, ਵਾਪਸ ਜਾਣਾ ਪੈਣਾ, ਫਿਰ ਵਿਖਾਉਣੇ ਤੁਹਾਨੂੰ। ਡੀਜ਼ਲ ਪਵਾ ਲਈਏ ਮੁੰਡਿਆਂ ਨੂੰ, ਤਾਂ ਹੀ ਗੱਡੀ ਚੱਲਣੀ ਆ। ਨਿਕਲ ਗਿਆ। ਕੀ ਕਰਨ ਲੱਗੇ ਜੇ?
ਆ ਵੇਖ ਐਵੇਂ ਬਸ।
ਡੱਕ ਲਾਉਣ ਲੱਗੇ ਜੇ?
ਹੋਰ
ਜੀ ਜੀ ਸਰ, ਸੱਤ ਸੌ ਚੌਵੀ ਸਵਰਾਜ ਸੋਨਾਲੀਕਾ,
ਆ ਜਿਹੜਾ
ਹਾਂ
ਸੋਨਾਲੀਕਾ ਚਾਬੀ ਵੇਖ ਆਪਣੇ।
ਚਾਬੀ, ਚਾਬੀ ਪਲਟੀਨੇ ਦੀ ਲਾਈ,
ਆ ਚਾਬੀ ਬੰਨੀ, ਛੱਲਾ ਬੜਾ ਟੋਪ ਦਾ ਪਾਇਆ, ਮੂਸੇ ਵਾਲੇ ਦਾ ਛੱਲਾ ਪਾਇਆ।
ਚਾਬੀ ਪਲਟੀਨੇ ਦੀ ਲਾਈ ਹੈ। ਮਾੜਾ ਜਿਹਾ ਹੀ। ਚੱਲ ਲਾਓ ਲਾਓ, ਛੇਤੀ ਕਰੋ, ਟਰਾਲੀ ਆ ਜਾਣੀ ਬਾਅਦ। ਹਾਂਜੀ, ਪਈ ਜਾਂਦਾ ਚਾਰ। ਹਾਂਜੀ, ਤੇ ਲਤਾੜ ਹੋਈ ਜਾਂਦੀ। ਚਾਰ ਪਤਾ ਪੰਜ ਟਰਾਲੀਆਂ ਆ ਗਈਆਂ ਵੇ ਲਿਖੀਆਂ, ਕਹਿੰਦੇ ਲਿਖਣੀਆਂ ਆ। ਦੋ ਕੱਲ੍ਹ ਆਈਆਂ, ਰਾਤ ਲਾਈਆਂ ਜਿਹੜੇ ਰਾਹ ਬਣਾਏ ਆ। ਇੱਕ, ਦੋ, ਤਿੰਨ ਤੇ ਚਾਰ ਆ ਗਈਆਂ ਸਵੇਰ ਦੀਆਂ, ਛੇ ਟਰਾਲੀਆਂ ਹੋ ਗਈਆਂ। ਬਾਲੀ ਮੇਰੇ ਤਿੰਨ ਕੁ ਕਿੱਲੇ ਤਾਂ ਵੱਢ ਜਾਂਗੇ। ਤੇ ਵੇਖੋ ਕਿੰਨੀਆਂ ਟਰਾਲੀਆਂ ਬਣਦੀਆਂ। ਪਰ ਆਪਾਂ ਵੱਢੀ ਸੀ ਗਿਆਰਾਂ ਕਨਾਲਾਂ ਮੱਕੀ ਵੱਢੀ ਸੀ ਇੱਕ ਦਿਨ, ਬਾਅਦ ਚ ਮੀਂਹ ਆ ਗਿਆ ਸੀ ਤੇ ਗਿਆਰਾਂ ਕਨਾਲਾਂ ਚੋਂ ਗਿਆਰਾਂ ਟਰਾਲੀਆਂ ਹੋਈਆਂ ਸੀ। ਬਾਕੀ ਤੁਸੀਂ ਆਪੇ ਹਿਸਾਬ ਲਾ ਲਓ ਵੀ ਕੁਆਂਟੀਟੀ ਕਿੰਨੀ ਕੁ ਨਿਕਲੀ। ਵਜਨ ਬਹੁਤ ਹੋ ਜਾਂਦਾ ਇਹਦਾ। ਐਤਕੀ ਵੇਖੋ ਕਿੰਨੀਆਂ ਬਣਦੀਆਂ ਸ਼ਾਮ ਤੱਕ, ਦੱਸਾਂਗੇ ਤੁਹਾਨੂੰ, ਜੁੜੇ ਰਹੋ ਨਾਲ। ਠੀਕ ਹੈ ਜੀ।
ਬੜਾ ਜ਼ੋਰ ਲੱਗਦਾ ਟਰੈਕਟਰ ਦਾ ਉੱਤੇ ਆ ਕੇ ਨਾ, ਅਜੇ ਲਤਾੜ ਨਹੀਂ ਹੁੰਦੀ ਪੂਰੀ ਤਰ੍ਹਾਂ। ਤੇ ਇੱਕ ਟਰੈਕਟਰ ਦੇ ਥੋੜੇ ਜਿਹੇ ਟਾਇਰ ਵੀ ਮਾੜੇ ਆ, ਪੈਣ ਵਾਲੇ ਆ। ਮੱਕੀ ਵੱਢੀ ਜਾਂਦੇ ਆ, ਪਾਈ ਜਾਂਦੇ ਅਚਾਰ, ਤੇ ਮੈਨੂੰ ਕਹਿੰਦੇ ਆ ਵੀ ਮੋਟਰ ਛੱਡਿਆ, ਲਾਈਟ ਆ ਗਈ ਸੀ ਤੇ ਝੋਨਾ ਭਰ ਜੂਗਾ ਉਹਨਾਂ ਚਿਰ, ਤੇ ਛੱਡਦੇ ਮੋਟਰ। ਬਲਾ ਹੀ ਨਾ ਬੈਠੀ ਹੋਵੇ, ਨਿਗਾਹ ਮਾਰ ਲੈਣੀ ਚਾਹੀਦੀ। ਚੱਲ ਪਈ, ਚੱਲ ਪੈਂਦੀ ਮੋਟਰ ਨੇ, ਥੋੜਾ ਟਾਈਮ ਲੱਗਦਾ। ਚੱਲੀ ਨਹੀਂ, ਚੱਲ ਪਈ। ਵਾਹਿਗੁਰੂ। ਉਹ ਤੇ ਸਾਹਮਣੇ ਜੁਗਾੜ ਲਾਇਆ ਹੋਇਆ ਆਪਾਂ, ਬਾਲਟੀ 'ਚ ਮੋਰਾ ਕੱਢਿਆ, ਉਧਰ ਆਪੇ ਪੈ ਜਾਂਦਾ ਸਿੱਧਾ। ਤੇ ਇੱਥੋਂ ਦੀ ਹੋ ਕੇ ਆਇਆ ਥੱਲੇ, ਆਹ ਕੱਢ ਦਿੰਦੇ ਮੋਗੀ। ਪਾਣੀ ਠੀਕ ਸੀ ਅੱਗੇ, ਬਸ ਇੱਕ ਇੱਕ ਹੀ ਕੱਢਣਾ। ਮੋਗੀਆਂ ਦੋ ਲਾਈਆਂ ਸੀ, ਕਈ ਵਾਰ ਜ਼ਿਆਦਾ ਪਾਣੀ ਹੋਵੇ। ਉਹ ਉੱਥੇ ਇੱਕ ਮੋਗੀ, ਉਹ ਵੀ ਛੱਡ ਆਉਣੇ। ਝੋਨਾ ਵੀ ਨਾਲ ਨਾਲ ਵੇਖਣਾ ਪੈਂਦਾ, ਖਾਦ ਦਵਾਈ ਕੁਛ ਕੁਛ ਪਾਈ ਆ, ਕੁਛ ਕੁਛ ਪੈਣ ਵਾਲੀ। ਲਓ ਜੀ, ਇੱਕ ਤਾਂ ਮੋਗੀ ਛੱਡੀ ਹੋਈ ਸਾਹਮਣੇ ਵਾਲੀ, ਆਹ ਛੱਡ ਦਿੰਨੇ, ਇੱਟਾਂ ਰੱਖ ਦਿੰਨੇ, ਇੱਧਰ ਪਾਣੀ ਥੋੜਾ ਚਾਹੀਦਾ। ਉਹ ਸਾਹਮਣੇ ਸੜਕ ਆ ਗਈ। ਆਹ ਜਿਹੜੀ ਆਹ ਝੋਨਾ, ਓਕੇ ਰਿਪੋਰਟ ਝੋਨਾ ਖਲੋਤਾ ਆਪਣਾ ਨੰਬਰ ਇੱਕ। ਦੇਖ ਲਓ ਝੋਨਾ ਸਿਆ ਬੈਠ ਹੈ, ਕਾਲੇ ਰੰਗ ਦਾ ਖਲੋਤਾ। ਇੱਕ ਅੱਜ ਮੌਸਮ ਵੀ ਆਪਣੇ ਨਾਲ ਹੋ ਗਿਆ, ਸਾਥ ਦਿੰਦਾ ਪੂਰਾ, ਠੰਡਾ ਹੋ ਗਿਆ। ਸਵੇਰੇ ਸਵੇਰੇ ਤਾਂ ਬਹੁਤ ਗਰਮੀ ਸੀ, ਲੱਗਦਾ ਨਹੀਂ ਸੀ ਵੀ ਇਸ ਗੱਲ ਬਣੂ ਅੱਜ, ਪਰ ਠੰਡਾ ਹੋ ਗਿਆ ਕੰਮ। ਮਿਲ ਗਿਆ ਟਰੈਕਟਰ ਆਪਾਂ ਨੂੰ ਵੀ। ਤੇ ਬਾਊ ਜੀ ਪੀਂਦੇ ਸੀ ਚਾਹ, ਕਹਿੰਦੇ ਭਰਾ ਲਿਆਓ ਗੇੜਾ ਇੱਕ। ਮੈਂ ਅਸੀਂ ਇਹੋ ਜਿਹੇ ਮੌਕੇ ਛੱਡਦੇ ਨਹੀਂ ਕਦੇ ਵੀ। ਪਹੁੰਚ ਗਏ ਆਪਾਂ ਬਾਹਰ, ਵਾਹਵਾ ਹੀ ਥਾਂ ਵੱਢੀ ਬੈਠੇ ਆ। ਮੁਕਾ ਲੈਣਾ ਮੈਨੂੰ ਲੱਗਦਾ, ਦੋ ਚਾਰ ਟਰਾਲੀਆਂ ਹੋਰ ਪੈਂਦੀਆਂ ਬਸ। ਤੇ ਭਰਾਉਣੇ ਆ ਆਪਾਂ, ਲਾਉਣੇ ਟਰਾਲੀ ਨਾਲ।
ਮਤਲਬ ਮਸ਼ੀਨ ਚੋਕ ਹੋ ਗਈ।
ਅੱਜ ਦਾ ਵਲੌਗ ਚੋਕ ਹੋ ਗਈ ਸਾਡੀ ਮਸ਼ੀਨ।
ਇਹਦੇ ਕਾਰਨਾਮੇ ਨੇ ਸਾਰੇ।
ਸਾਡੇ ਮਾਮਾ ਜੀ ਆਏ ਨੇ।
ਨਹੀਂ, ਮਾਮਾ ਦਾ ਵਿਚਾਰਾ ਚੰਗਾ ਹੈ, ਕੰਮ ਤੇਰੇ ਖਰਾਬ ਨੇ।
ਚੱਲ ਸੇਵਕਾ,
ਵਿੱਚ ਫੋਨ
ਕਰਨਾ ਸੇਵਕਾ ਕੰਮ ਤਾਂ ਖਤਮ।
ਫੋਨ ਕਰ ਉਹਨੇ ਨੂੰ।
ਆ ਲਾਉਣਾ ਪੈਣਾ ਹੋਣਾ ਬੁਰਗਲ ਜਾ ਤੇ ਲਾਉਣੇ।
ਚੱਲ ਸੇਵਕਾ, ਕੰਮ ਖਤਰਾ।
ਬੰਦਾ ਭਜਾਓ ਯਾਰ, ਮੈਂ ਇੰਨੀ ਤਾਰੀਫ ਕੀਤੀ ਸਵੇਰੇ ਸਵੇਰੇ, ਪਹਿਲਾ ਗੇੜੇ ਲਈ ਬੈਕ ਲੱਗਾ। ਆਓ ਵੇ ਭਰਿਆ ਪਿਆ ਵਿੱਚ।
ਤੇਰੇ ਨੇ ਮਿੰਦਰੀ ਜੀ ਨਹੀਂ ਹੈਗੀ ਉੱਥੇ ਜਾ ਕੇ ਕੁੜ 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 ਕੁੜ। ਹੌਸਲੇ ਨੂੰ ਪੁੱਤਰਾ, ਹੌਸਲੇ ਨੂੰ,
ਇਹ ਕੰਮ ਰੋਕ ਹੋਈ ਏ, ਲਾਇਆ ਸਾਹਿਬ ਮੈਂ।
ਹੌਸਲੇ ਨੂੰ ਪੁੱਤਰਾ ਤੇਰੇ ਛੋਟੇ।
ਔਰ ਮਾਮਾ ਜੀ ਕੀ ਕਹਿਣਾ ਚਾਹੋਗੇ ਫਿਰ?
ਭਾਈ ਕਹਿੰਦੇ ਪੰਜ ਕਿਲੋ ਮੁਰਗਾ।
ਮਾਮਾ ਬੋਲਦਾ ਹੀ ਨਹੀਂ।
ਪਾਣਾ ਨਾ ਵੇਖ, ਵੱਡਾ ਫੋਰਮੈਨ। ਓਏ,
ਚੱਲ ਪਿਆ, ਚੱਲ ਪਿਆ ਮਿੱਤਰੋ, ਚੱਲ ਪਿਆ,
ਵਧਾਈਆਂ ਹੁਣ।
ਚੱਲ ਪਿਆ। ਉਹ ਕੱਸਣਾ ਪੈਣਾ। ਆ ਰਹਿ ਗਏ ਚਾਰ, ਇੱਕ ਦੋ ਤਿੰਨ ਚਾਰ ਪੰਜ, ਪੰਜ ਛੇ ਓੜੇ ਰਹਿ ਗਏ। ਡੇਢ ਕਿੱਲਾ ਵੱਢਿਆ ਚੱਲਿਆ, ਆ ਰਹਿ ਗਿਆ ਇੱਕ ਗੇੜਾ ਤੇ ਆ ਵੱਢਿਆ ਗਿਆ। ਹੁਣ ਆਓ ਉੱਥੇ ਲੱਗਾਂਗੇ ਜਾ ਕੇ, ਆ ਉੱਪਰ ਟਰਾਲੀ ਵੀ ਆ ਗਈ। ਬੰਦੇ ਬਦਲਦੇ ਰਹੀਦਾ ਬਸ ਟਰੈਕਟਰਾਂ ਦੇ, ਥੱਕਦੇ ਨਹੀਂ ਫਿਰ। ਹੈਂ, ਆਇਆ ਹੀ ਮਾਮਾ ਮੌਜ ਚ। ਬੱਲੇ ਮਾਮਾ। ਆ ਸਾਰੇ ਨਜ਼ਾਰੇ ਡੈਕ ਦੇ ਹੀ ਨੇ, ਤੇ ਡੈਕ ਲਾਇਆ ਉਹ ਛੋਟੇ ਨੇ, ਨਜ਼ਾਰੇ ਲਾ ਦਿੰਦਾ ਵਾਇਰਿੰਗ ਦਾ। ਤਾਂ ਫਿਰ ਰੋਜ਼ ਪੁੱਛਣਾ ਪੈਂਦਾ ਕਿ ਇਹਦੀ ਸੁੱਚ ਕਿੱਥੇ ਗਈ। ਉਧਰ ਆ ਗਈ ਟਰਾਲੀ। ਬਾਕੀ ਦੱਸੋ ਕਮੈਂਟਾਂ 'ਚ ਫਿਰ ਕੀ ਗੱਲਬਾਤ। ਤੇ ਮੈਂ ਅੱਗੇ ਵੀ ਕਿਹਾ ਸੀ, ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਹੈਗਾ Dhillonbrother dairyfarm ਦੇ ਨਾਂ ਤੇ, ਤੇ ਫੇਸਬੁੱਕ ਤੇ ਵੀ ਹੈਗਾ ਸੇਮ ਨਾਂ ਤੇ Dhillonbrother dairyfarm, ਤੇ ਫੋਲੋ ਕਰੋ ਆਪਾਂ ਨੂੰ। ਆਪਾਂ ਰੋਜ਼ ਹੀ ਵੀਡੀਓ ਪਾਈ ਦੀ ਕੋਈ ਨਾ ਕੋਈ, ਤੇ ਚੰਗੀ ਵੀਡੀਓ ਪਾਈ ਦੀ ਕੋਸ਼ਿਸ਼ ਕਰੀ ਦੀ। ਬਾਕੀ ਦੱਸੋ ਕਮੈਂਟਾਂ 'ਚ ਕੀ ਗੱਲਬਾਤ ਮੱਕੀ ਦੀ, ਅਚਾਰ ਦੀ।
ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ। ਚੱਲੇ ਆਪਾਂ ਘਰੇ, ਘਰੇ ਕਿਹੜਾ ਲਾ ਆਈਏ, ਮੈਂ ਕਿਹਾ ਨਾਲੇ ਵੇਖ ਆਈਏ ਕਿੰਨਾ ਕੁ ਟੋਆ ਭਰਿਆ ਗਿਆ ਤੇ ਨਾਲੇ ਤੁਹਾਨੂੰ ਵਿਖਾ ਦਈਏ। ਤੇ ਬਾਅਦ ਬਾਬੂ ਜੀ ਬੈਠੇ ਇੱਧਰ, ਬਲਦੇਵ ਭਾਜੀ ਬੈਠੇ, ਘਰੇ ਜਾ ਵੜੇ। ਬੜੀ ਜਾਨ ਕੱਢੀ ਦੇ ਇਹਦੇ ਚ, ਚੁੱਕ ਚੁੱਕ ਵੱਜਦਾ, ਚੁੱਕ ਚੁੱਕ।
ਔਖਾ ਹੈ ਹੈਂਡਲ ਇੰਨੀ ਚਿਰ ਲੱਗ ਜਾਂਦੇ ਕੋਈ ਵੀ।
ਕਹਿੰਦੇ ਹੌਲੀ ਹੌਲੀ ਜਾ, ਕੰਬਦਾ ਆਵਾਜ਼। ਹਾਂਜੀ, ਆ ਵੀ ਥਾਂ।